ਹਾਂਜੀ ਸਰ, ਅੱਜ ਕੱਲ੍ਹ ਜਿਹੜੇ ਗਾਣੇ ਆ ਰਹੇ ਆ ਹਥਿਆਰਾਂ 'ਤੇ, ਉਹਨਾਂ ਦਾ ਮਤਲਬ ਵੀ ਕੋਈ ਸਮਾਜ 'ਤੇ ਬੁਰਾ ਪ੍ਰਭਾਵ ਪੈ ਰਿਹਾ ਹੋਏ, ਉਹਦੇ ਬਾਰੇ ਦੱਸੋ ਕੁਛ।
ਜਿਹੜਾ ਸੰਗੀਤ ਆ ਨਾ, ਹਾਂਜੀ। ਸੰਗੀਤ 'ਚ ਬਹੁਤ ਤਾਕਤ ਹੈ। ਕੋਈ ਵੀ ਸਿਆਣਾ ਸੰਗੀਤਕਾਰ ਜਾਂ ਗਾਇਕ ਜੇ ਚਾਹਵੇ ਤੇ ਉਹ ਆਪਣੇ ਸਰੋਤੇ ਨੂੰ ਰਵਾ ਸਕਦਾ ਵਾ, ਉਹਦੇ ਵਿੱਚ ਬਹਾਦਰੀ ਭਰ ਸਕਦਾ ਵਾ, ਉਹਨੂੰ ਨਸ਼ਿਆਂ ਵਾਲੇ ਪਾਸੇ ਲਿਜਾ ਸਕਦਾ ਵਾ, ਉਹਨੂੰ ਇਸ਼ਕ ਵਾਲੇ ਪਾਸੇ ਲਿਜਾ ਸਕਦਾ ਵਾ। ਕਿਉਂਕਿ ਜਦੋਂ ਕੋਈ ਬੰਦਾ ਗਾਣਾ ਸੁਣਦਾ ਨਾ, ਜਿਵੇਂ ਅਮਰ ਸਿੰਘ ਚਮਕੀਲਾ ਵਰਗੇ ਹੋਏ, ਤੇ ਉਹਨਾਂ ਨੂੰ ਇਹ ਲੱਗਦਾ ਵੀ ਜਿੱਦਾਂ ਇਹ ਬੰਦਾ ਮੇਰੀ ਗੱਲ ਕਰ ਰਿਹਾ। ਹਾਂਜੀ। ਜਦੋਂ ਕਲਾਕਾਰ ਨਾਲ ਤੋਰ ਲੈਂਦਾ ਬੰਦੇ ਨੂੰ, ਆਪਣੇ ਸਰੋਤੇ ਨੂੰ, ਤੇ ਉਹਦੇ ਦਿਮਾਗ 'ਤੇ ਉਹਦਾ ਬਹੁਤ ਪ੍ਰਭਾਵ ਪੈਂਦਾ। ਹੁਣ ਜਿਵੇਂ ਅੱਜ ਕੱਲ੍ਹ ਗਾਣੇ ਚੱਲ ਰਹੇ ਆ, ਦਲਜੀਤ ਦਾ ਗਾਣਾ ਸੀ, ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ,
ਉੱਥੇ ਜੱਟ ਫੈਰ ਕਰਦਾ।
ਇਹੋ ਜਿਹੇ ਗਾਣੇ ਜਿਹੜੇ ਆ, ਬੰਬਾਂ ਦਾ ਹੀ ਕਬਜ਼ਾ ਲੈਣਾ ਆ, ਚੁੱਕ ਲੋ ਰਿਵਾਲਵਰ ਰਫਲਾਂ ਨੀ ਕਬਜ਼ਾ ਲੈਣਾ ਵਾ। ਫਿਰ ਗੈਂਗਸਟਰਾਂ ਦੀਆਂ, ਜੱਟ ਐਂ ਕਰਦਾ, ਜੱਟ ਐਂ ਕਰਦਾ, ਤੇ ਆਪਾਂ ਉੱਥੇ ਕਰਤਾ ਫੈਰ, ਉਹ ਕਰਤਾ, ਜੇ ਕਰਤਾ, ਉਹ ਕਰਤਾ। ਹਾਂਜੀ। ਇਹਦਾ ਅੱਜ ਕੱਲ੍ਹ ਨੌਜਵਾਨਾਂ 'ਤੇ ਬੜਾ ਪ੍ਰਭਾਵ ਪੈ ਰਿਹਾ। ਖੈਰ, ਅੱਤਵਾਦ ਵਿੱਚ ਤੂੰ ਪੈਦਾ ਵੀ ਨਹੀਂ ਹੋਇਆ ਹੋਣਾ। ਹਾਂਜੀ। ਉਦੋਂ ਜਦੋਂ ਅੱਤਵਾਦ ਸੀ ਨਾ, ਅੱਤਵਾਦੀਆਂ ਦੇ ਭੋਗਾਂ ਦੇ ਉੱਤੇ ਢਾਡੀ ਤੇ ਰਾਗੀ, ਢਾਡੀ ਜ਼ਿਆਦਾ ਹੁੰਦੇ ਉਦੋਂ, ਉਹ ਉੱਥੇ ਜਾ ਕੇ ਉਹਨਾਂ ਦੀਆਂ ਬੜੀਆਂ ਉਹਨਾਂ ਤਾਰੀਫਾਂ ਕਰਨੀਆਂ। ਜਦੋਂ ਸਿੰਘ ਨੇ ਕਈ ਗਾਣੇ ਬਣੇ ਸੀਗੇ ਉਦੋਂ ਪੁਲਿਸ ਨੂੰ ਡਰਪੋਕ ਵਿਖਾਉਣ ਵਾਸਤੇ ਤੇ ਅੱਤਵਾਦੀਆਂ ਨੂੰ ਬਹਾਦਰ ਵਿਖਾਉਣ ਵਾਸਤੇ। ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦਾ ਵੱਡਾ ਮੁਕਾਬਲਾ ਹੋਇਆ, ਉਹ ਦਹੇੜੂ ਪਿੰਡ ਜਲੰਧਰ ਲਾਗੇ ਹੋਇਆ ਸੀਗਾ। ਠੀਕ ਹੈ। ਉਹ ਅਮਰਜੀਤ ਸਿੰਘ ਸੀ ਕੋਈ, ਤੇ ਉਹਦੇ ਘਰ ਤਲਵਿੰਦਰ ਸਿੰਘ ਬੱਬਰ ਤੇ ਉਹਦੇ ਸਾਥੀ ਠਹਿਰੇ ਹੋਏ ਸੀ। ਤੇ ਉਦੋਂ ਫਿਰ ਜਦੋਂ ਉਹਨਾਂ ਨੇ ਪੁਲਿਸ ਨੇ ਰੇਡ ਕੀਤੀ, ਉਦੋਂ ਪੁਲਿਸ ਨੂੰ ਵੀ ਪਤਾ ਨਹੀਂ ਸੀ ਹੁੰਦਾ ਅੱਤਵਾਦ ਬਾਰੇ ਜਾਂ ਕਿਵੇਂ ਬਚਣਾ ਵਾ, ਕਿਵੇਂ ਟੈਕਟਫੁਲੀ ਹੈਂਡਲ ਕਰਨਾ। ਉਹਦੇ ਵਿੱਚ ਪੁਲਿਸ ਦਾ ਕਾਫੀ ਨੁਕਸਾਨ ਹੋਇਆ ਸੀਗਾ, ਤਿੰਨ ਚਾਰ ਬੰਦੇ ਆਪਣੇ ਪੁਲਿਸ ਦੇ ਮਾਰੇ ਗਏ ਸੀ। ਤੇ ਜਿਹੜਾ ਉਹ ਅੱਤਵਾਦੀ ਸੀ ਤਲਵਿੰਦਰ ਸਿੰਘ ਬੱਬਰ, ਜਿਹਨੇ ਬਾਅਦ ਚ ਕਨਿਸ਼ਕ ਆਪਣੀ ਏਅਰ ਇੰਡੀਆ ਦਾ ਜਹਾਜ਼ ਆ ਰਿਹਾ ਸੀਗਾ ਉੱਥੋਂ ਕੈਨੇਡਾ ਤੋਂ ਇੰਡੀਆ ਨੂੰ, ਹਾਂਜੀ। ਉਹਦੇ ਵਿੱਚ ਬੰਬ ਬਲਾਸਟ ਕਰਕੇ ਸਾਰਾ ਜਹਾਜ਼ ਉਡਾ ਦਿੱਤਾ ਸੀਗਾ, ਕਈ ਸੌ ਬੰਦੇ ਮਰੇ ਉਹਦੇ ਵਿੱਚ।
ਜਿਹੜਾ ਅਮਰਦੀਪ ਸਿੰਘ ਸੀ ਕਿ ਅਮਰਜੀਤ ਸਿੰਘ, ਇਹ ਵੀ ਅੱਤਵਾਦੀ ਸੀ?
ਇਹਦੇ ਬਾਰੇ ਨਹੀਂ ਬਹੁਤਾ ਪਤਾ, ਪਰ ਉਹ ਬੱਬਰ ਜਿਹੜਾ ਹੈਗਾ, ਤਲਵਿੰਦਰ ਬੱਬਰ, ਉਹ ਇਹਦੇ ਘਰ ਠਹਿਰੇ ਹੋਏ ਸੀਗੇ।
ਠੀਕ ਹੈ।
ਉਹ ਮੁਖਬਰੀ ਹੋ ਗਈ ਤੇ ਪੁਲਿਸ ਨੇ ਰੇਡ ਕਰਤੀ। ਅੱਛਾ। ਤੇ ਉਹਦਾ ਗਾਣਾ ਬਣਾਇਆ ਸੀਗਾ ਢਾਡੀਆਂ ਨੇ, ਲੈ ਪੁਲਿਸ ਤੋਰੀ ਦੋ ਜੀਪਾਂ, ਸੀ ਥੋੜ੍ਹਾ ਅਜੇ ਹਨੇਰਾ, ਅਮਰਜੀਤ ਸਿੰਘ ਦੇ ਘਰ ਨੂੰ ਪਾ ਲਿਆ ਦਹੇੜੂ ਘੇਰਾ।
ਘੇਰਾ।
ਗਲੋਰੀਫਾਈ ਕੀਤਾ ਬਹੁਤ ਉੱਥੇ ਅੱਤਵਾਦੀਆਂ ਨੂੰ। ਹਾਂਜੀ। ਤੇ ਉਹ ਫਿਰ ਸੁਣ ਕੇ ਲੋਕ ਚੰਗੀ 100 ਰੁਪਈਆ ਜੀ ਪਰਮਜੀਤ ਪੰਜਵੜ ਭੇਜਦਾ ਵਾ, ਅੱਛਾ। 100 ਰੁਪਈਆ ਸੁਖਦੇਵ ਬੱਬਰ ਭੇਜਦਾ ਵਾ, 100 ਰੁਪਈਆ ਵਧਾਵਾ ਬੱਬਰ ਭੇਜਦਾ ਵਾ। ਏਦਾਂ ਲੋਕਾਂ ਨੇ ਵੇਲਾਂ ਕਰਾਈ ਜਾਣੀਆਂ, ਜਾਂ ਢਾਡੀਆਂ ਨੇ ਵਧੀਆ ਪੈਸੇ ਕਮਾਏ।
ਠੀਕ ਹੈ।
ਇੱਕ ਉਦੋਂ ਨਾ ਇੱਥੇ ਚੌਂਕੀ ਹੁੰਦੀ ਸੀ ਸਾਡੇ, ਹੁਣ ਵੀ ਹੁਣ ਥਾਣਾ ਬਣ ਗਿਆ ਚੋਹਲਾ ਸਾਹਿਬ, ਸ਼ਾਇਦ ਚੌਂਕੀ ਆ, ਸ਼ਾਇਦ ਥਾਣਾ, ਮੈਨੂੰ ਚੇਤਾ ਨਹੀਂ।
ਤਰਨ ਤਾਰਨ ਦੀ ਆ ਨਾ?
ਤਰਨ ਤਾਰਨ ਚ।
ਹਾਂਜੀ।
ਉੱਥੇ ਨਾ ਇੱਕ ਚੌਂਕੀ ਇੰਚਾਰਜ ਲੱਗਾ ਸੀਗਾ ਸ਼ਿਵਦੇਵ ਸਿੰਘ, ਸ਼ਿੱਬੂ ਥਾਣੇਦਾਰ ਕਹਿੰਦੇ ਉਹਨੂੰ।
ਠੀਕ ਹੈ।
اوہنے کی کیتا وی اوہ اک اتوادی سیگا، اپنا برہمپورے پنڈ دا اوتار سنگھ برہما۔ پہلی گل تے ایہہ آ وی ہن ایہہ وی نہیں چاہیدا پولیس نوں وی تسیں کسے دے گھر جا کے اوہدی ماں باپ دی بے عزتی کرو۔ جدوں اسیں نہیں کسے دی اپنے ماں باپ دی مندے تاں اتوادی کیہڑا مندے ہون گے، یا اوہناں دے کہن تے کیہڑا اوہناں نے پیش ہو جانا ہوندا۔ ہاں جی۔ اوہنے جا کے نا اوہدے گھر اوہدی ماں تے جو ٹبر سیگا، اوہناں بڑی بے عزتی بوزتی کیتی۔ تے اوہناں نے اوہنوں دس تا برہمے نوں، تے برہمے نے ناکا لا کے تے اوہ مار تے سارے۔
ٹھیک اے۔
شودیو سنگھ وی ماریا گیا۔ اچھا۔ اوہدا ایہناں نے بنایا ہوندا سیگا، چوہلا صاحب دی مشہور بڑی چونکی تے لگا شبو تھانیدار ਸੀ। ਗਾਲਾਂ ਕੱਢਣੇ ਦਾ ਉਹਨੂੰ ਬੜਾ ਸ਼ੌਕ ਸੀ ਤੇ ਕੱਢਦਾ ਵੀ ਬੇਸ਼ੁਮਾਰ ਸੀ।
ٹھیک اے۔
ਪਤਾ ਲੱਗਾ ਜਦੋਂ ਖਾਲਸੇ ਨੂੰ, ਖਾਲਸਾ ਤਿਆਰ ਹੋ ਗਿਆ, ਕਹਿੰਦਾ ਲੋਕਾਂ ਨੂੰ ਮੈਂ ਵੇਖਣੀ ਬ੍ਰਹਮੀ ਤੇ ਬ੍ਰਹਮੇ ਦਾ ਦੀਦਾਰ ਹੋ ਗਿਆ।
ٹھیک اے۔
اگے مینوں کافی بھل گیا، اوہ سیگا، ਪਈਆਂ ਸੌਣ ਦੇ ਛੜਾਕੇ ਵਾਂਗੂੰ ਗੋਲੀਆਂ, ਸਿਪਾਹੀ ਸਾਰੇ ਗਏ ਭੱਜ ਜੀ, ਹਿੱਕ ਵਿੱਚ ਗੋਲੀ ਖਾ ਕੇ ਡਿੱਗਿਆ ਸ਼ਿੱਬੂ, ایداں کافی لمی بنائی ہوਈ سیگی۔
مقابلہ چلیا اوتھے کافی۔
مقابلہ چلیا تے اوہدے ਢਾਡੀਆਂ نے فیر اوہدا وی بنا لیا تے اوہ وی تھاں تھاں تے سٹیجاں تے بولدے ہوندے سی۔
ٹھیک اے جی۔
ساڈے لاگے نا، چلو اک پنڈ آ، اوتھے کی ہویا وی اک پروار دا منڈا جیہڑا سی نا، اک وڈا بھرا جیہڑا سی، اوہ اتوادی بن گیا۔
ٹھیک اے جی۔
اتوادی بن گیا تے اس توں بعد اوہ کتے پولیس مقابلے چ ماریا گیا۔ تے اوہ جو جتھے بندیاں، اتوادی جتھے بندیاں اکٹھیاں ہوئیاں تے اوہناں نے اوہدی جیہڑی پگ سی چھوٹے بھرا دے سر تے بنھ تی۔
ٹھیک اے۔
اوہ چھوٹا بھرا اتوادی بن گیا۔ قدرتی طور تے کچھ دن بعد، مہینے 2 مہینے، جنے وی ٹائم بعد اوہ وی ماریا گیا۔
اوہ وی ماریا گیا پولیس ولوں؟
پولیس مقابلے چ ماریا گیا۔
ٹھیک اے جی۔
تو اس پروار دے دو ہی بچے سیگے تے اوہ بڑے دکھی اس گلوں وی ساڈے ਬੱਚੇ تاں اتواد چ گئے آ ਤੇ ਮਾਰੇ ਗਏ آ۔ سینٹیمنٹ ہوندے آ، ایہو جی بچہ جیہو جیہا چنگا ہوئے ماڑا ہووے، ਮਾਂ ਬਾਪ واسطے تاں بہت چنگا ہوندا اوہ۔
ہاں جی۔
ਤੇ اوہدا نا بھوگ پیا نا جدوں، تے اوتھے وی فیر ایہہ ਢਾਡੀ ਢੂਡੀ ਰਾਗੀ ਰੂਗੀ آ کے تے اپنا ایہناں ہو کریا کرم شروع کر تا۔ فلان جی، جدوں جگروپ اپنا آندا سیگا، جگراج طوفان نے اسالٹ چکی، ہوا چ سٹی، سٹ کے بچی، تے فیر پولیس تے اوہ ਸਿੰਘ فیر کداں فائر کردا کردا نکلدا وا، پولیس والے روڑیاں پچھے ڈگ پئے، پولیس والے کداں بھجدے اگے۔
کافی گانے بنا چھڈے لے وی۔
اوہدا نا بنایا ہوندا سیگا، دھوکا دے گئی جدوں AK-94، گولی پھس گئی ਸੀ چیمبر چ آ، ایہو جیہا گانا بنایا سیگا۔
ٹھیک اے جی۔
تے اوہ جیہنے جگراج طوفان دی وار سنائی نا، تے اوہنوں پیسے بڑے اکٹھے ہو گئے۔ اچھا۔ راگی نوں، ڈھاڈی نوں۔ تے اوہ بھل ہی گیا وی میں کیہڑی جگہ دے اتے پروگرام کر رہیا۔ اچھا۔ اوہ جدوں سماں ختم ہویا نا اوہدا، تے اوہ کہندا وی ویکھو جی، ساڈی تے سچے پاتشاہ اگے ایہہ ارداس آ، ایداں ہی ਸਿੰਘ شہید ہوندے رہن تے سانوں سیوا دا موقع ملدا رہے۔
ਠੀਕ ਹੈ।
ਉਹਦੇ ਟੱਬਰ ਨੇ ਲਾ ਲਿਆ ਛਿੱਤਰ, ਕਹਿੰਦਾ ਤੇਰਾ ਬੇੜਾ ਗਰਕ ਹੋ ਜਾ, ਸਾਡੇ ਦੋਵੇਂ ਮੁੰਡੇ ਮਾਰੇ ਗਏ ਆ, ਤੂੰ ਮਾਮਾ ਅਜੇ ਹੋਰ ਸ਼ਹੀਦੀਆਂ ਭਾਲਣ ਡਿਆ।
ਸ਼ਹੀਦੀਆਂ।
ਕੁੱਟ ਕੁੱਟ ਕੇ ਦੁੰਬਾ ਬਣਾ ਕੇ ਭਜਾਇਆ ਸੀ ਉਹਨਾਂ ਨੂੰ। ਇਸ ਲਈ ਜਿਹੜੇ ਸਿੰਗਰ ਨੇ ਅੱਜ ਕੱਲ੍ਹ ਦੇ, ਆਪਾਂ ਕਹਿ ਲਈਏ ਜਾਂ ਕੋਈ ਵੀ ਜਾਂ ਸੰਗੀਤ ਨਾਲ ਸੰਬੰਧ ਰੱਖਦਾ, ਹਾਂਜੀ, ਇਹਨਾਂ ਦਾ ਸਿਰਫ ਕੰਮ ਇਹ ਆ ਪੈਸੇ ਕਮਾਉਣਾ।
ਪੈਸੇ।
ਇਹਨਾਂ ਦੇ ਮਗਰ ਲੱਗ ਕੇ ਕੋਈ ਬੰਦਾ ਬਰਬਾਦ ਹੋ ਜੇ, ਹਾਂਜੀ, ਕੋਈ ਨਸ਼ੇ ਵੇਚਣ ਲੱਗ ਪਏ, ਕੋਈ ਕਰਨ ਲੱਗ ਪਏ, ਇਹਨਾਂ ਦੀ ਸਿਹਤ ਤੇ ਕੋਈ ਬਹੁਤਾ ਅਸਰ ਨਹੀਂ ਹੁੰਦਾ। ਜਿਹੜੇ ਹੁਣ ਵਾਲੇ ਸਿੰਗਰ ਨੇ ਵੱਡੇ ਵੱਡੇ ਗਾਣੇ, ਜਿਵੇਂ ਉਹ ਬੋਲਿਆ ਸੀ ਇੱਕ ਉਹ ਕੈਨੇਡਾ ਦਾ ਗਾਇਆ ਗਿਆ, ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ, ਕੋਈ ਆਣ ਕੇ
ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਇਹ ਗੱਲਾਂ ਸੁਣ ਕੇ, ਜਾਂ ਮੂਸੇ ਵਾਲੇ ਦੇ ਗਾਣੇ ਸੀਗੇ ਕਿ 47 ਲੱਖ ਦਾ ਨਹੀਂ ਫਲਾਣਾ ਢਿਮਕਾਣਾ, ਇਹ ਕਰ ਇਹਨਾਂ ਦਾ ਮਤਲਬ ਇਹ।